ਬਹੁਤ ਵੱਡੀ ਖਬਰ ਆ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਬਹੁਤ ਵੱਡੀ ਜਥੇਬੰਦੀ ਆ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਬਿਆਨ ਵੀ ਸੁਣਾਉਣ ਜਾ ਰਹੇ ਹਾਂ, ਕਿਉਂਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੀ ਹਾਹਾਕਾਰ ਮਚ ਗਈ ਹੈ, ਕਿਉਂਕਿ ਇੱਕ ਪਾਸੇ ਨਿਹੰਗ ਸਿੰਘ ਜਥੇਬੰਦੀਆਂ ਮੁੱਖ ਮੰਤਰੀ ਦੇ ਹੱਕ ਦੇ ਵਿੱਚ, ਜਿਨ੍ਹਾਂ ਦਾ ਮੈਂ ਤੁਹਾਨੂੰ ਅੱਜ ਇੱਕ ਬਿਆਨ ਵੀ ਸੁਣਾਉਣ ਜਾ ਰਿਹਾ, ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦਾ ਕੱਲ ਇੱਕ ਨੌਕਰ ਚੱਕਿਆ ਗਿਆ ਸੀ, ਪਰ ਅੱਜ ਪੰਜਾਬ ਦੀ ਸਰਕਾਰ ਨੇ ਪਹਿਲੇ ਹੀ ਚਰਚਾਵਾਂ ਦੇ ਵਿੱਚ ਇਹ ਗੱਲ ਆ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਘੇਰਾਬੰਦੀ ਪੰਜਾਬ ਦੀ ਸਰਕਾਰ ਬਿਲਕੁਲ Bikram Singh Majithia ਦੀ ਤਰ੍ਹਾਂ ਕਰੂਗੀ, ਪਰ ਸੁਖਬੀਰ ਸਿੰਘ ਬਾਦਲ ਤੋਂ ਵੀ ਪਹਿਲਾਂ Bikram Singh Majithia ਦੀ ਪਤਨੀ ਗਨੀਵ ਕੌਰ ਮਜੀਠੀਆ ਉਹ ਜਲਦ ਗ੍ਰਿਫਤਾਰ ਹੋ ਸਕਦੇ ਨੇ, ਕਿਉਂਕਿ ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਵਿੱਚ ਖਾਸ ਕਰਕੇ ਔਰ ਐਸਜੀਪੀਸੀ ਦੇ ਮੈਂਬਰਾਂ ਦੇ ਵਿੱਚ ਬਹੁਤ ਵੱਡੀ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨਾ ਉਹ ਬੇਹੱਦ ਜ਼ਿਆਦੇ ਇਸ ਗੱਲ ਤੋਂ ਖਫਾ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਔਰ ਪੰਜਾਬ ਦੇ ਪ੍ਰਸ਼ਾਸਨ ਦਾ ਸਾਥ ਦੇਣ ਦੀ ਬਜਾਏ ਅਕਾਲ ਤਖਤ ਤੋਂ ਇੱਕ ਫਰਮਾਨ ਸੁਣਾਇਆ ਜਾਂਦਾ ਕਿ ਭਾਈ ਅਸੀਂ ਇਹਨਾਂ ਦਾ ਸਾਥ ਨਹੀਂ ਦੇਣਾ। ਯਾਨੀ ਇੱਕ ਪਾਸੇ ਗੁਰੂਆਂ ਦੇ ਅੰਗਾਂ ਦੀ ਗੱਲ ਚੱਲਦੀ ਹੈ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ, ਪਰ ਹੁਣ ਤਾਂ ਜੀ ਤਿੰਨ ਸੌ ਅਠਾਈ ਨਹੀਂ ਬਲਕਿ ਪੰਜ ਸੌ ਨੱਬੇ ਸਰੂਪ ਬਣ ਚੁੱਕੇ ਨੇ। ਮਾਮਲਾ ਬੜਾ ਗੰਭੀਰ ਹੋ ਚੁੱਕਿਆ ਹੈ ਔਰ ਮੈਂ ਤੁਹਾਨੂੰ ਇਹਨਾਂ ਦਾ ਇੱਕ ਬਿਆਨ ਸੁਣਾਉਂਗਾ ਜਿਹਦੇ ਨਾਲ ਪੂਰੇ ਅਕਾਲੀ ਦਲ ਦੇ ਵਿੱਚ ਭਾਜੜ ਪੈ ਚੁੱਕੀ ਹੈ। ਯਾਨੀ ਬਾਬਾ ਰਾਜਾ ਰਾਜ ਸਿੰਘ ਜਿਨ੍ਹਾਂ ਨੇ ਇੱਕ ਬਿਆਨ ਦੇ ਦਿੱਤਾ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਕਿ ਭਾਈ ਅਸੀਂ ਤੁਹਾਡੇ ਨਾਲ, ਇਹਨਾਂ ਨੂੰ ਜੁੱਤੀਆਂ ਦੇ ਨਾਲ ਅਕਾਲ ਤਖਤ ਤੋਂ ਜਿਹੜੇ ਕੜੇ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ ਹੈ ਉਹ ਇਹੀ ਹੈ। ਔਰ ਜਦੋਂ ਅਸਲੀ ਜਥੇਦਾਰ ਯਾਨੀ ਜਗਤਾਰ ਸਿੰਘ ਹਵਾਰਾ ਜੇਲੋਂ ਬਾਹਰ ਆਉਣਗੇ ਨਾ, ਇਹਨਾਂ ਨੇ ਇਹ ਵੀ ਕਿਹਾ ਕਿ ਉਦੋਂ ਅਸੀਂ ਇਹਨਾਂ ਨੂੰ ਘੜੀਸਾਂਗੇ। ਤਾਂ ਮੁੱਖ ਮੰਤਰੀ ਬਾਰੇ ਬਾਬਾ ਰਾਜਾ ਰਾਜ ਸਿੰਘ ਕੀ ਕਹਿ ਰਹੇ ਨੇ ਇਹ ਸੁਣੋ। ਉਸ ਤੋਂ ਬਾਅਦ Bikram Singh Majithia ਜਿਨ੍ਹਾਂ ਦਾ ਕੱਲ ਇੱਕ ਨੌਕਰ ਹੈ ਉਹ ਗ੍ਰਿਫਤਾਰ ਹੋ ਚੁੱਕਿਆ, ਉਹ ਕਿਹੜੇ ਮਾਮਲੇ ਦੇ ਅੰਦਰ ਹੋਇਆ ਉਹ ਵੀ ਸਾਂਝਾ ਕਰਾਂਗੇ। ਔਰ Bikram Singh Majithia ਦੀ ਪਤਨੀ ਦੀ ਜਲਦ ਗ੍ਰਿਫਤਾਰੀ ਕਿਉਂ ਹੋ ਸਕਦੀ ਹੈ ਇਹ ਖਬਰ ਸਾਂਝੀ ਕਰਾਂਗੇ। ਸੁਖਬੀਰ ਸਿੰਘ ਬਾਦਲ ਦਾ ਇੱਕਦਮ ਏੜਦ ਗੇੜਦ ਜਿਹੜਾ ਕਿ ਉਹਨਾਂ ਦੇ ਧਾਰਾ ਕਰ ਦਿੱਤਾ ਗਿਆ, ਸੁਣੋ।
ਇਸ ਮਸਲੇ ਦੇ ਉੱਤੇ ਭਗਵੰਤ ਮਾਨ ਨੇ ਜਿਹੜਾ ਹੈਗਾ ਸਟੈਂਡ ਚੰਗਾ ਲਿਆ ਤੇ ਅਸੀਂ ਸਰਕਾਰ ਦੇ ਭਗਵੰਤ ਮਾਨ ਦੇ ਇਸ ਮਸਲੇ ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਅਸੀਂ ਕਹਿੰਦੇ ਠੋਕ ਕੇ ਕਾਰਵਾਈ ਕਰੋ, ਉਹਨੇ ਫੜ ਫੜ ਕੇ ਲਿਆਓ ਉਹਨਾਂ ਨੂੰ। ਇੱਕ ਉਹ ਕੌਲੀ ਚੱਟ ਵਲਟੋਹਾ, ਉਹਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਤਿੰਨ ਸੌ ਅਠਾਈ ਸਰੂਪਾਂ ਬਾਰੇ ਤੁਹਾਡਾ ਕੀ ਖਿਆਲ ਆ? ਉਹ ਕਹਿੰਦਾ ਕੋਈ ਚੱਜ ਦੀ ਗੱਲ ਕਰੋ। ਇਹਨਾਂ ਦੇ ਜੁੱਤੀਆਂ ਲਾਹ ਕੇ ਇਹਨਾਂ ਦੇ ਮਾਰਨੇ ਚਾਹੀਦੇ ਨੇ।
ਅਕਾਲ ਤਖਤ ਦਾ ਸਾਡਾ ਜਥੇਦਾਰ ਕੋਈ ਆ, ਉਹ ਜਥੇਦਾਰ ਹਵਾਰਾ, ਜਿਸ ਦਾ ਜਥੇਦਾਰ ਹਵਾਰਾ ਬਾਹਰੇ ਆ ਗਿਆ, ਇਹਨਾਂ ਨੂੰ ਪੁੱਠੇ ਕਰ ਕਰਕੇ, ਰੱਸੀ ਪਾ ਪਾ ਕੇ, ਇਹਨਾਂ ਸੰਗਲ ਪਾ ਕੇ ਨਾ ਤਖਤ ਘੜੀਸ ਕੇ ਲੈ ਕੇ ਗਏ। ਇਹ ਕੀ ਯਾਦ ਰੱਖਣ ਬਿਆਨ ਦੇ ਵੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਹੋਵੇ। ਹੈਗਾ ਜਥੇਦਾਰ ਚ ਗੜਗੱਜ ਚ ਇਹ ਦਮ ਹੈਗਾ, ਕਹਿ ਦੂਗਾ।
ਜਥੇਦਾਰ ਸਾਹਿਬ ਹੋਰਾਂ ਦੇ ਵੱਲੋਂ ਸੀਐਮ ਨੂੰ ਵੀ ਤਲਬ ਕੀਤਾ ਗਿਆ, ਪਰ ਤੁਹਾਨੂੰ ਲੱਗ ਰਿਹਾ ਵੀ ਬਾਦਲ ਜਿਹੜਾ ਹੈ ਜਥੇਦਾਰ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਿਹਾ? ਹੁਣ ਸੀਐਮ ਸਾਹਿਬ ਦਾ ਬਿਆਨ ਆਇਆ, ਕਹਿੰਦੇ ਮੈਂ ਜਾਣ ਨੂੰ ਤਿਆਰ ਹੈ, ਪਰ ਜੋ ਵੀ ਕਾਰਵਾਈ ਉੱਥੇ ਹੋਏਗੀ ਉਹ ਜਨਤਕ ਹੋਣੀ ਚਾਹੀਦੀ ਹੈ, ਰਿਕਾਰਡ ਹੋਣੀ ਚਾਹੀਦੀ ਹੈ, ਲਾਈਵ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ।
ਸਹਿਮਤ ਹੋ?
ਬਿਲਕੁਲ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਵਿੱਚੋਂ ਸਿੱਖ ਜਥੇਬੰਦੀਆਂ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਖੜ ਗਈਆਂ ਨੇ। ਤੇ ਹੁਣ ਜਿਹੜੇ ਧਾਮੀ ਵਰਗੇ ਔਰ ਦੂਜੇ ਪਾਸੇ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਲਾਹਨਤਾਂ ਪੈ ਰਹੀਆਂ ਨੇ। ਔਰ ਦੂਜੇ ਪਾਸੇ ਹੁਣ ਸੁਖਬੀਰ ਸਿੰਘ ਬਾਦਲ ਔਰ Bikram Singh Majithia ਦੀ ਪਤਨੀ ਗਨੀਵ ਕੌਰ ਮਜੀਠੀਆ, ਜਿਨ੍ਹਾਂ ਨੂੰ ਪੰਜਾਬ ਦੀ ਪੁਲਿਸ ਗ੍ਰਿਫਤਾਰ ਕਰ ਸਕਦੀ ਆ ਜਲਦ। ਕਿਉਂ ਕਰ ਸਕਦੀ ਆ? ਸੁਣੋ ਜਰਾ ਧਿਆਨ ਦੇ ਨਾਲ। ਕਿਉਂਕਿ ਜਿਵੇਂ ਕੋਹਲੀ ਨੇ, ਕੋਹਲੀ ਤੋਂ ਸ਼ੰਕੇ ਲਾਏ ਜਾ ਰਹੇ ਸੀ ਕਿ ਸਤਿੰਦਰ ਸਿੰਘ ਕੋਹਲੀ ਇਹਨਾਂ ਨੂੰ ਕਿਸੇ ਨੂੰ ਫੜਾ ਸਕਦਾ ਤੇ ਵੱਡਾ ਰਾਜ ਖੋਲ ਸਕਦਾ। ਕੱਲ ਸਤਿੰਦਰ ਸਿੰਘ ਕੋਹਲੀ ਨੇ ਇੱਕ ਬਹੁਤ ਵੱਡਾ ਰਾਜ ਉਗਲ ਦਿੱਤਾ। ਬਹੁਤੇ ਸਾਡੇ ਪੰਜਾਬ ਦੇ ਲੋਕ ਇਸ ਗੱਲ ਤੋਂ ਚਿੰਤਤ ਨੇ ਕਿ ਕੋਹਲੀ ਕੀ ਕਹੂਗਾ ਜਾਂ ਉਹਦੇ ਖੁਲਾਸੇ ਉਹਦੇ ਸੁਣਨਾ ਚਾਹੁੰਦੇ ਨੇ, ਉਹਦੀ ਖਬਰ ਨੂੰ ਸੁਣਨ ਲਈ ਚਿੰਤਤ ਨੇ। ਤਾਂ ਕੋਹਲੀ ਨੇ ਕੱਲ ਜਿਹੜਾ ਖੁਲਾਸਾ ਕੀਤਾ, ਲੁਧਿਆਣੇ ਦੇ ਵਿੱਚ ਇੱਕ ਰੇਡ ਪੈਂਦੀ ਹੈ ਐਸਆਈਟੀ ਦੀ, ਜਿਹਦੇ ਵਿੱਚ ਡੀਵੀਆਰ ਪੱਟੀ ਜਾਂਦੀ ਹੈ, ਉੱਥੋਂ ਕੁਝ ਪੇਪਰ ਖੰਗਾਲੇ ਜਾਂਦੇ ਆ, ਨਾਲ ਲੈ ਕੇ ਆਏ ਜਾਂਦੇ ਆ। ਤਾਂ ਬਾਅਦ ਦੇ ਵਿੱਚ ਉੱਥੇ ਬਹੁਤ ਵੱਡਾ ਰੌਲਾ ਵੀ ਪੈ ਜਾਂਦਾ ਕਿ ਭਾਈ ਇੱਥੋਂ ਕੈਮਰੇ ਪੱਟੇ ਗਏ, ਡੀਵੀਆਰ ਲੈ ਗਈ ਜੀ, ਕੀ ਮਤਲਬ ਆ ਜੀ? ਪਰ ਭਾਈ ਪੰਜਾਬ ਦੇ ਵਿੱਚ ਜਿਹੜੀ ਸਿੱਖ ਕੌਮ ਤੇ ਪੰਜਾਬੀਅਤ ਮੁੱਖ ਮੰਤਰੀ ਦੇ ਨਾਲ ਖੜੀ ਹੈ ਨਾ, ਉਹ ਹੁਣ ਏਦਾਂ ਹੀ ਹੋਣਾ। ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮਾਮਲਾ ਐਸਜੀਪੀਸੀ ਦੇ ਮੈਂਬਰਾਂ ਨੇ ਕੀ ਕਿਹਾ ਸੀ? ਕਹਿੰਦੇ ਅਸੀਂ ਤਾਂ ਸਹਿਯੋਗ ਨਹੀਂ ਕਰਦੇ। ਪਰ ਮੈਂ ਤਾਂ ਤੁਹਾਡੇ ਸਾਹਮਣੇ ਉਹੀ ਗੱਲ ਧਰੀ ਆ, ਪੰਜਾਬ ਦਾ ਇੱਕ ਬੱਚਾ ਬੱਚਾ ਕਹਿ ਰਿਹਾ। ਕਹਿੰਦੇ ਸਹਿਯੋਗ ਤਾਂ ਕੀ ਨਹੀਂ ਕਰਦੇ, ਜਦੋਂ ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਨੇ ਆਪਣੇ ਤੌਰ ਤੇ ਕਰੜਾ ਐਕਸ਼ਨ ਲੈ ਲਿਆ ਨਾ, ਜਿਹੜੇ ਇਹਨਾਂ ਦੇ ਸੋਲਾਂ ਬੰਦੇ ਨਾਮਜ਼ਦ ਆ, ਜਦੋਂ ਜਦੋਂ ਉਹਨਾਂ ਦੇ ਉੱਤੇ ਪਟਾ ਫਿਰ ਰਿਹਾ ਅੰਦਰਲੇ ਪਾਸੇ, ਉਹ ਭਾਈ ਖੁਲਾਸੇ ਕਰਦੇ ਜਾ ਰਹੇ ਆ। ਦੋ ਬੰਦਿਆਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਹੈ। ਤਾਂ ਹੁਣ ਸਤਿੰਦਰ ਕੋਹਲੀ ਔਰ ਜਿਹੜਾ ਉਹਦੇ ਨਾਲ ਦਾ ਇੱਕ ਹੋਰ ਸਾਥੀ ਫੜਿਆ। ਹਾਲਾਂਕਿ Bikram Singh Majithia ਦਾ ਜਿਹੜਾ ਨੌਕਰ ਵੀ ਹੈ ਨਾ, ਇਹ ਤੋਂ ਵੀ ਹੋਰ ਮਾਮਲੇ ਇਧਰਲੇ ਪਾਸੇ ਵਾਲੇ ਵੀ ਖੁੱਲਣਗੇ ਕਿ ਬਾਦਲਾਂ ਕੋਲ ਕੀ ਹੈ, ਮਜੀਠੀਏ ਕੋਲੇ ਕੀ ਹੈ। ਕਿਉਂਕਿ ਜਦੋਂ ਪੰਜਾਬ ਦੀ ਪੁਲਿਸ ਦਾ ਰਿਮਾਂਡ ਲੈਂਦੀ ਹੈ ਨਾ ਜਦੋਂ, ਉਦੋਂ ਕਹਿੰਦੇ ਜੀ ਗੁੰਗੇ ਵੀ ਬੋਲਦੇ ਆ ਗੁੰਗੇ। ਐਸ ਕਰਕੇ ਪੰਜਾਬ ਦੀ ਪੁਲਿਸ ਦਾ ਔਰ ਪੰਜਾਬ ਦੀ ਸਰਕਾਰ ਦਾ ਐਸਜੀਪੀਸੀ ਦੇ ਮੈਂਬਰਾਂ ਨੂੰ ਸਾਥ ਦੇਣਾ ਬਣਦਾ ਸੀ।
ਕਿ ਇਹ ਗੁਰੂ ਦਾ ਮਾਮਲਾ, ਕਿਸੇ ਘਰ ਦਾ ਮਾਮਲਾ ਨਹੀਂ ਹੈਗਾ ਕਿ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਇਹ ਗੱਲ ਕਹੋ ਕਿ ਅਸੀਂ ਤਾਂ ਭਾਈ ਐਸਆਈਟੀ ਨੂੰ ਸਹਿਯੋਗ ਨਹੀਂ ਕਰਦੇ, ਨਾ ਹੀ ਕੋਈ ਰਿਕਾਰਡ ਦੇਣਾ, ਨਾ ਦਿਓ, ਕਿਉਂਕਿ ਹੁਣ ਤਾਂ ਸੋਲਾਂ ਬੰਦੇ ਨਾਮਜ਼ਦ ਨੇ, ਇੱਕ ਅੱਧਾ ਵੀ ਹੈ ਨਹੀਂ। ਹੁਣ ਜਿਹੜਾ ਕੋਹਲੀ ਫੜਿਆ ਉਸ ਬੰਦੇ ਨੇ ਇੱਕ ਰਾਜ ਤਾਂ ਉਗਲ ਦਿੱਤਾ ਕਿ ਆਹ ਤੁਸੀਂ ਲੁਧਿਆਣੇ ਦੇ ਵਿੱਚ ਜਾਓ ਤੇ ਛਾਪਾ ਮਾਰੋ, ਉੱਥੋਂ ਤੁਹਾਨੂੰ ਜਿਹੜੀ ਕਿ ਉੱਥੋਂ ਤੁਹਾਨੂੰ ਬਹੁਤ ਵੱਡੇ ਸਬੂਤ ਮਿਲ ਸਕਦੇ ਨੇ। ਹੁਣ ਜਿਹੜੀ ਡੀਵੀਆਰ ਪੱਟ ਕੇ ਲੈ ਕੇ ਗਈ ਹੈ ਐਸਆਈਟੀ, ਉਹਦੇ ਵਿੱਚ ਕੀ ਕੀ ਹੋਣਾ ਹਾਲੇ ਆਉਣਾ, ਉਹ ਤਾਂ ਹਾਲੇ ਬਾਕੀ ਹੈ ਮੂਹਰੇ। ਪਰ ਭਾਈ ਸਤਿੰਦਰ ਕੋਹਲੀ ਦੇ ਨਾਲ ਨਾਲ ਕੱਲੀ ਐਸਜੀਪੀਸੀ ਦੇ ਰਾਜ ਨਹੀਂ, ਬਹੁਤ ਵੱਡੇ ਵੱਡੇ ਰਾਜ ਬਾਦਲਾਂ ਦੇ ਤੇ ਬਿਕਰਮ ਸਿੰਘ ਮਜੀਠੀਏ ਵਰਗੇ ਲੋਕਾਂ ਦੇ ਵੀ ਖੁੱਲਣਗੇ, ਹਲੇ ਬਾਕੀ ਨੇ। ਤਾਂ ਹੁਣ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਉਹਦਾ ਦੋਵੇਂ ਹੱਥ ਜੋੜ ਕੇ ਕਹਿੰਦਾ, ਔਰ ਦੂਜੇ ਪਾਸੇ ਭਾਈ ਸਿੱਖ ਜਥੇਬੰਦੀਆਂ ਉਹ ਕਹਿੰਦੇ ਤੁਸੀਂ ਡਾਂਗ ਚੱਕੋ, ਅਸੀਂ ਤੁਹਾਡੇ ਨਾਲ। ਕਿਉਂਕਿ ਮੁੱਖ ਮੰਤਰੀ ਨੇ ਜਿਹੜਾ ਐਕਸ਼ਨ ਕੀਤਾ ਨਾ, ਇਹ ਐਕਸ਼ਨ ਦੋ ਹਜ਼ਾਰ ਸੋਲਾਂ ਤੋਂ ਕਰ ਦੇਣਾ ਚਾਹੀਦਾ ਸੀ, ਜਿਹੜੀਆਂ ਪਿੱਛੇ ਅਕਾਲੀ ਦਲ ਦੀ ਵੀ ਸਰਕਾਰ ਰਹੀ ਹੈ, ਉਦੋਂ ਵੀ ਕਿਸੇ ਨੇ ਨਹੀਂ ਕੀਤਾ, ਨਾ ਹੀ ਕਾਂਗਰਸ ਨੇ ਕੀਤਾ, ਕਿਉਂਕਿ ਉਹ ਤਾਂ ਗੁਟਕਾ ਚੱਕ ਕੇ ਉਹ ਵੀ ਸਹੁੰ ਖਾ ਗਏ ਸੀ। ਸੁਖਬੀਰ ਸਿੰਘ ਬਾਦਲ ਤੇ ਖੁਦ ਤੇ ਆਰੋਪ ਨੇ ਕਿ ਇਹਨਾਂ ਨੇ ਬੇਅਦਬੀਆਂ ਕਰਵਾਈਆਂ। ਭਲਾ ਬੇਅਦਬੀਆਂ ਕਰਵਾਉਣ ਵਾਲਾ ਬੰਦਾ ਕਿਵੇਂ ਪੰਜਾਬ ਦੇ ਲੋਕਾਂ ਜਾਂ ਸਿੱਖਾਂ ਨੂੰ ਇਨਸਾਫ ਦੇ ਦੂਗਾ? ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਹੁਣ ਇਹਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵੱਡਾ ਐਕਸ਼ਨ ਕਰਨਗੇ। ਇੱਕ ਪਾਸੇ ਇਹ ਗੱਲ ਕਹਿ ਕੇ ਲੋਕਾਂ ਦੇ ਵਿੱਚ ਬਦਨਾਮ ਕੀਤਾ ਜਾਂਦਾ ਨਾ ਮੁੱਖ ਮੰਤਰੀ ਨੂੰ ਕਿ ਦਿੱਲੀ ਵਾਲਿਆਂ ਦੇ ਥੱਲੇ ਲੱਗ ਕੇ ਚੱਲਦਾ ਜੀ, ਇਹ ਤਾਂ ਕੇਜਰੀਵਾਲ ਦੇ ਥੱਲੇ ਲੱਗਦਾ ਜੀ। ਮੰਨ ਲਈ ਗੱਲ, ਸਾਰੀਆਂ ਗੱਲਾਂ ਠੀਕ ਹੋਣਗੀਆਂ, ਪਰ ਜਿਹੜੀ ਗੱਲ ਵਿਰੋਧੀ ਧਿਰ ਦੇ ਲੋਕਾਂ ਨੂੰ ਚੰਗੀ ਲੱਗ ਰਹੀ ਹੈ, ਹੁਣ ਸਿਰਸਾ ਸਾਹਿਬ ਤੇ ਲਾ ਲਓ, ਉਹ ਕੀ ਕਹਿੰਦੇ ਸੀ? ਕਹਿੰਦਾ ਭਾਈ ਵੈਸੇ ਤਾਂ ਅਸੀਂ ਕੱਟੜ ਦੁਸ਼ਮਣ ਆ ਇਹਨਾਂ ਦੇ ਤੇ ਉਹ ਸਾਡੇ ਦੁਸ਼ਮਣ ਨੇ, ਕਿਉਂਕਿ ਸਰਕਾਰ ਖਨੌਰੀ ਬਾਰਡਰ ਤੇ ਜੋ ਜੋ ਹੋਇਆ ਕਿਸਾਨਾਂ ਦੇ ਨਾਲ ਉਹ ਸਾਰਿਆਂ ਨੇ ਵੇਖਿਆ। ਪਰ ਹੁਣ ਪਰ ਹੁਣ ਸਿਰਸਾ ਦਾ ਬਿਆਨ ਆ ਜਾਂਦਾ, ਜਿਹੜਾ ਕਿ ਕਿਸਾਨ ਜਥੇਬੰਦੀਆਂ ਦਾ ਆਗੂ ਵੀ ਹੈ ਔਰ ਸਿੱਖਾਂ ਦਾ ਚਿੰਤਕ ਵੀ ਹੈ। ਪਰ ਭਾਈ ਉਸ ਬੰਦੇ ਨੇ ਕੀ ਕਿਹਾ? ਕਹਿੰਦਾ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਸਹੀ ਹੈ ਤੇ ਮੁੱਖ ਮੰਤਰੀ ਸਹੀ ਹੈ ਨਾ, ਉੱਥੇ ਅਸੀਂ ਪਿੱਛੇ ਨਹੀਂ ਹਟਦੇ। ਉੱਥੇ ਉਹਨਾਂ ਨੇ ਵੀ ਸਾਥ ਦੇ ਦਿੱਤਾ। ਤੇ ਹੁਣ ਬਚਿਆ ਕੌਣ ਆ ਪੰਜਾਬ ਦੇ ਵਿੱਚੋਂ? ਵਿਰੋਧ ਬਹੁਤ ਹੋ ਰਿਹਾ ਕਿ ਭਾਈ ਗੁਰੂ ਸਾਹਿਬ ਦੇ ਅੰਗਾਂ ਦਾ ਮਾਮਲਾ। ਹਾਲਾਂਕਿ ਪਹਿਲਾਂ ਤਾਂ ਕਹਿੰਦੇ ਸੀ ਤਿੰਨ ਸੌ ਅਠਾਈ ਸਰੂਪ, ਪੰਜ ਸੌ ਨੱਬੇ ਨੇ, ਤੇ ਜਿੱਦੇ ਇਹ ਗੱਲ ਨਿਕਲੂਗੀ ਨਾ ਬਾਹਰ, ਇਹਦੇ ਵਿੱਚ ਇੱਕ ਬੱਸ ਦਾ ਜ਼ਿਕਰ ਆਊਗਾ, ਯਾਦ ਰੱਖਿਓ, ਸਮੁੰਦਰ ਦੇ ਕੰਢੇ ਦੇ ਉੱਤੇ ਬੰਦਰਗਾਹ ਦੇ ਜ਼ਰੀਏ ਜਿਹੜਾ ਕਿ ਮੁਲਕ ਨੂੰ ਕਿਸੇ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਇਹ ਗੱਲ ਰਿਕਾਰਡ ਰੱਖਿਓ ਲਿਖ ਕੇ, ਇਹੀ ਨਿਕਲੂਗੀ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।